ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਤੇ ਸ਼ੁਰੂ ਕੀਤਾ ਆਪਾਂ ਅੱਜ ਦਾ ਵਲੌਗ ਸਵੇਰੇ ਸੱਤ ਵਜੇ। ਬਾਕੀ ਕਿਸ ਤਰ੍ਹਾਂ ਸਾਰੇ ਭੈਣ ਭਰਾ ਠੀਕ ਠਾਕ? ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਠੀਕ ਠਾਕ ਵਾਂ। ਤੇ ਬੱਚੇ ਸਕੂਲ ਜਾ ਚੁੱਕੇ ਸੀ। ਇੱਥੇ ਮੈਂ ਸਵੇਰੇ ਕਮਰੇ ਦੀ ਸਾਫ਼ ਸਫਾਈ ਕਰਨ ਲੱਗ ਪਈ। ਚਾਹ ਪਾਣੀ ਬਾਅਦ ਚ ਪੀਵਾਂਗੇ, ਪਹਿਲਾਂ ਕਮਰਾ ਹੀ ਸਾਫ਼ ਕਰ ਲੈਂਦੇ, ਕਿਉਂਕਿ ਖਲਾਰਾ ਬੜਾ ਪਿਆ ਸੀ, ਕਦੇ ਤੌਲੀਆ ਤੇ ਕਿਤੇ ਚਾਦਰ, ਕਿਤੇ ਸਿਰਹਾਣਾ। ਪਹਿਲਾਂ ਮੈਂ ਸਿਰ ਪਿੰਡੇ ਨਹਾਤੀ, ਨਹਾ ਨੂਹ ਕੇ ਬੱਚਿਆਂ ਨੂੰ ਸਕੂਲ ਘਲਾਇਆ, ਬੱਚੇ ਸਕੂਲ ਚਲੇ ਗਏ। ਫਿਰ ਆਰਾਮ ਨਾਲ ਬਹਿ ਕੇ ਆਪਣਾ ਜਿਹੜਾ ਚਾਹ ਪਾਣੀ ਪੀਊਂਗੀ, ਕਿਉਂਕਿ ਆਪਣੇ ਲਈ ਥੋੜ੍ਹੀ ਦੇਰ ਟਾਈਮ ਕੱਢਣਾ। ਫਿਰ ਮੈਂ ਕੀਰਤਨ ਸੁਣਦਿਆਂ ਸੁਣਦਿਆਂ ਜਿਹੜਾ ਵਾ ਨਾਲ ਦੀ ਨਾਲ ਚਾਹ ਪੀਂਦੀ ਹਾਂ ਅਤੇ ਨਾਲ ਦੀ ਨਾਲ ਫਿਰ ਆਪਾਂ ਦਰਬਾਰ ਸਾਹਿਬ ਤੋਂ ਥੋੜ੍ਹਾ ਜਿਹਾ ਟਾਈਮ ਕੀਰਤਨ ਵੀ ਸੁਣ ਲਈਦਾ। ਚਾਹ ਪੀਣਾ ਮੈਨੂੰ ਇੱਕ ਜਗ੍ਹਾ 'ਚ ਬਹਿ ਕੇ ਆਰਾਮ ਨਾਲ, ਸੰਤੁਸ਼ਟੀ ਨਾਲ ਬੜਾ ਪਸੰਦ ਹੈ। ਮੈਨੂੰ ਉੱਠ ਉੱਠ ਕੇ ਇੱਧਰ ਉੱਧਰ ਭੱਜ ਭੱਜਦਿਆਂ ਭੱਜਦਿਆਂ ਜਿਹੜਾ ਚਾਹ ਪੀਣਾ ਉਹ ਬਿਲਕੁਲ ਪਸੰਦ ਨਹੀਂ ਆ, ਕਿ ਇੱਕ ਘੁੱਟ ਭਰ ਲਈ ਅਤੇ ਕੰਮ ਕਰ ਲਿਆ, ਇੱਕ ਘੁੱਟ ਘੁੱਟ ਭਰ ਲਈ, ਕੰਮ ਕਰ ਲਿਆ। ਨਹੀਂ, ਜਦੋਂ ਮੈਂ ਚਾਹ ਪੀਣੀ ਆ ਤਾਂ ਉਦੋਂ ਮੈਨੂੰ ਕੋਈ ਡਿਸਟਰਬ ਨਾ ਕਰੇ। ਅਤੇ ਜਦੋਂ ਤੁਸੀਂ ਇਸ ਤਰ੍ਹਾਂ ਦੀ ਚਾਹ ਇੰਨਾ ਟਾਈਮ ਵਧੀਆ ਜਿਹਾ ਬਹਿ ਕੇ ਪੀਂਦੇ ਆ ਨਾ, ਤਾਂ ਫਿਰ ਤੁਹਾਨੂੰ ਉਹਦਾ ਨਸ਼ਾ ਵੀ ਚਾਰ ਪੰਜ ਘੰਟੇ ਤੱਕ ਰਹਿੰਦਾ ਵਾ। ਤੁਸੀਂ ਫਿਰ ਉਸ ਤੋਂ ਬਾਅਦ ਆਰਾਮ ਨਾਲ ਚਾਰ ਤੋਂ ਪੰਜ ਘੰਟੇ ਆਰਾਮ ਨਾਲ ਆਪਣਾ ਕੋਈ ਵੀ ਕੰਮ ਕਰਦੇ ਰਹਿੰਦੇ ਆ। ਕਮਰੇ ਸਾਫ਼ ਹੋ ਗਏ। ਕਮਰੇ ਸਾਫ਼ ਕਰਨ ਤੋਂ ਬਾਅਦ ਮੈਂ ਸਿੱਧਾ ਗਈ ਰਸੋਈ ਦੇ ਵਿੱਚ। ਜਾ ਕੇ ਪਹਿਲਾਂ ਮੈਂ ਇੱਕ ਵਧੀਆ ਜਿਹਾ ਭਾਰਾ ਜਿਹਾ ਆਪਣੇ ਲਈ ਬਣਾਇਆ ਪਰੌਂਠਾ ਅਤੇ ਨਾਲ ਮੈਂ ਚ ਧਰੀ ਚਾਹ ਚਾਹ ਧਰੀ ਉਸ ਤੋਂ ਬਾਅਦ, ਕਿਉਂਕਿ ਮੈਨੂੰ ਗਰਮ ਗਰਮ ਚਾਹ ਪਸੰਦ ਆ ਔਰ ਮੈਨੂੰ ਬਹੀ ਹੋਈ ਚਾਹ, ਬਾਸੀ ਚਾਹ ਪੀਣਾ ਬਿਲਕੁਲ ਪਸੰਦ ਨਹੀਂ ਆ। ਭਾਵੇਂ ਮੈਨੂੰ ਦਸ ਵਾਰ ਚਾਹ ਬਣਾਉਣੀ ਪਵੇ, ਪਰ ਮੈਂ ਕਦੀ ਵੀ ਕਿਸੇ ਨੂੰ ਵੀ ਚਾਹ ਬਣਾ ਕੇ ਦੇਵਾਂ ਤਾਂ ਮੈਂ ਤਾਜ਼ੀ ਚਾਹ ਦਿੰਦੀ ਹਾਂ। ਮੈਂ ਕਦੀ ਨਹੀਂ ਸੋਚਿਆ ਕਿ ਮੈਂ ਇੱਕ ਕੱਪ ਹੁਣੇ ਹੀ ਵੱਧ ਬਣਾ ਲਾਂ, ਫਿਰ ਮੈਨੂੰ ਬਣਾਉਣੀ ਨਾ ਪਵੇ, ਔਰ ਨਾ ਹੀ ਕਦੀ ਮੈਂ ਉਸੇ ਪਤੀਲੇ ਵਿੱਚ, ਉਸੇ ਪੱਤੀ ਵਿੱਚ ਦੁਬਾਰਾ ਚਾਹ ਬਣਾਈ ਆ, ਕਿਉਂਕਿ ਚਾਹ ਦਾ ਟੇਸਟ ਹੀ ਸਾਰਾ ਖਤਮ ਹੋ ਜਾਂਦਾ ਜੇ ਤੁਸੀਂ ਬਹੀ ਹੋਈ ਪੱਤੀ ਦੇ ਵਿੱਚ ਫਿਰ ਪਾਣੀ ਪਾ ਕੇ ਚਾਹ ਬਣਾ ਦਿਉ। ਨਾ ਹੀ ਮੈਨੂੰ ਬਹੀ ਚਾਹ ਪੀਣਾ ਪਸੰਦ ਆ ਅਤੇ ਨਾ ਹੀ ਮੈਂ ਕਿਸੇ ਨੂੰ ਦਿੰਦੀ ਹਾਂ। ਜਿੰਨਾ ਵੀ ਕੰਮ ਹੋਵੇ, ਜਿੰਨਾ ਵੀ ਮੈਂ ਲੇਟ ਹੋ ਜਾਂ, ਜੋ ਵੀ ਹੋਵੇ, ਚਾਹ ਮੈਂ ਹਮੇਸ਼ਾ ਤਾਜ਼ੀ ਹੀ ਬਣਾਉਣੀ ਆ। ਇੱਧਰ ਮੈਂ ਭਾਰਾ ਜਿਹਾ ਆਪਣੇ ਲਈ ਪਰੌਂਠਾ ਬਣਾਉਣ ਲੱਗੀ ਸੀ। ਵਿੱਚ ਪਿਆਜ਼ ਇੱਕ ਕੱਟਿਆ, ਨਾਲ ਕੱਟੀ ਮਿਰਚ, ਨਾਲ ਪਾਇਆ ਥੋੜ੍ਹੀ ਜਿਹੀ ਅਜਵਾਇਣ ਅਤੇ ਥੋੜ੍ਹਾ ਜਿਹਾ ਪਾਇਆ ਸੜਿਆ ਹੋਇਆ ਸਰ੍ਹੋਂ ਦਾ ਤੇਲ, ਲੂਣ ਪਾ ਲਿਆ। ਚਲੋ ਵੀ ਇੱਧਰ ਪਰੌਂਠਾ ਬਣ ਕੇ ਆਪਣਾ ਜਿਹੜਾ ਚੰਗੀ ਤਰ੍ਹਾਂ ਤਿਆਰ ਹੋਣ ਦਿਆ ਸੀ। ਉੱਧਰ ਮੈਂ ਨਾਲ ਦੀ ਨਾਲ ਮਲਾਈ ਵੀ ਕੱਢ ਲਈ। ਮਲਾਈ ਕੱਢ ਕੇ ਬਾਹਰ ਰੱਖ ਲਈ ਤਾਂ ਕਿ ਮਲਾਈ ਨੂੰ ਖੱਟਾ ਲਾ ਦਾਂ, ਤਾਂ ਕਿ ਇਹਨੂੰ ਦੁਪਹਿਰੇ ਆਪਾਂ ਰਿੜਕ ਸਕੀਏ। ਰਸੋਈ ਦੇ ਵਿੱਚ ਨਿੱਕੇ ਨਿੱਕੇ ਬੜੇ ਕੰਮ ਹੁੰਦੇ ਆ। ਜਦੋਂ ਤੁਸੀਂ ਕਰੋ, ਜਦੋਂ ਤੁਸੀਂ ਰਸੋਈ 'ਚ ਵੜੋ, ਉਦੋਂ ਹੀ ਤੁਹਾਨੂੰ ਪਤਾ ਲੱਗਦਾ ਕਿ ਰਸੋਈ 'ਚ ਕਿੰਨੇ ਕੰਮ ਆ। ਵੇਖਣ ਵਾਲੇ ਨੂੰ ਤਾਂ ਲੱਗਦਾ ਕਿ ਬੁੱਢੀਆਂ ਸਾਰਾ ਦਿਨ ਜਿਹੜੀਆਂ ਨਾ ਘਰ ਵਿੱਚ ਵਿਹਲੀਆਂ ਹੀ ਰਹਿੰਦੀਆਂ ਵਾ, ਪਰ ਬੁੱਢੀਆਂ ਦੇ ਬਹੁਤ ਨਿੱਕੇ ਨਿੱਕੇ ਕੰਮ ਹੁੰਦੇ ਆ ਜਿਹੜੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਆ। ਇਹ ਸਾਨੂੰ ਔਰਤਾਂ ਨੂੰ ਹੀ ਪਤਾ ਹੁੰਦਾ ਕਿ ਸਾਡੀ ਰਸੋਈ ਦੇ ਵਿੱਚ ਕਿਹੜਾ ਕੰਮ ਅਸੀਂ ਕਿਸ ਤਰੀਕੇ ਨਾਲ ਕਰਨਾ। ਨਾ ਤਾਂ ਇਹ ਬੱਚੇ ਕਰ ਸਕਦੇ ਆ, ਨਾ ਇਹ ਜਿਹੜੇ ਰਸੋਈ ਤੋਂ ਬਾਹਰ ਰਹਿਣ ਵਾਲੇ ਉਹ ਕਰ ਸਕਦੇ ਆ। ਇੱਧਰ ਮੇਰਾ ਪਰੌਂਠਾ ਬਣ ਕੇ ਵੱਡਾ ਜਿਹਾ ਤਿਆਰ ਹੋ ਗਿਆ। ਸ਼ੁਰੂ ਤੋਂ ਮੈਨੂੰ ਭਾਰੀ ਰੋਟੀ ਬਣਾਉਣਾ ਅਤੇ ਭਾਰਾ ਪਰੌਂਠਾ ਬਣਾਉਣਾ ਬੜਾ ਪਸੰਦ ਆ। ਮੈਨੂੰ ਛੋਟੀਆਂ ਛੋਟੀਆਂ ਟਿੱਕੀਆਂ ਜਿਹੀਆਂ ਬਣਾਉਣੀਆਂ ਇੱਕਦਮ ਚੰਗੀਆਂ ਨਹੀਂ ਲੱਗਦੀਆਂ, ਜਿਹਦੇ ਨਾਲ ਕਿ ਤੁਹਾਡਾ ਢਿੱਡ ਵੀ ਨਾ ਭਰੇ। ਰੋਟੀ ਬਣਾਓ ਇਸ ਤਰ੍ਹਾਂ ਕਿ ਜਿਹੜੀਆਂ ਕਿ ਦੋ ਰੋਟੀਆਂ ਕੋਈ ਖਾਵੇ ਤਾਂ ਕਿਸੇ ਦਾ ਢਿੱਡ ਭਰ ਜਾਵੇ।
ਗਿਣਤੀ ਕਰਨ ਦਾ ਕੋਈ ਫਾਇਦਾ ਨਹੀਂ ਆ, ਮਾਸਾ ਆਟਾ ਵੱਧ ਲਾ ਲਓ, ਨਾਲੇ ਤਾਂ ਤੁਹਾਨੂੰ ਸਿਦਕ ਆ ਜਾਂਦਾ ਵਾ ਹੈ ਨਾ, ਅਤੇ ਨਾਲੇ ਤੁਹਾਡਾ ਟਾਈਮ ਵੀ ਜਿਹੜਾ ਜ਼ਿਆਦਾ ਖਰਾਬ ਨਹੀਂ ਹੁੰਦਾ ਵਾ। ਇੱਧਰ ਮੇਰੀ ਚਾਹ ਬਣ ਗਈ, ਪਰੌਂਠਾ ਮੈਂ ਬਣਾ ਲਿਆ। ਫਿਰ ਮੈਂ ਜਿਹੜੀ ਕੱਢੀ ਮਲਾਈ ਸੀ ਨਾ, ਮੈਂ ਕਿਹਾ ਕਿ ਚਲੋ ਰਾਤੀ ਦਹੀਂ ਜਮਾਇਆ ਸੀ, ਦਹੀਂ ਜਮਾਇਆ ਅਤੇ ਉਹਦੇ ਉੱਤੇ ਜਿਹੜੀ ਜਿੰਨਾ ਵੀ ਖੱਟਾ ਪਾਣੀ ਸੀ ਉਹ ਮੈਂ ਸਾਰਾ ਮਲਾਈ ਦੇ ਉੱਤੇ ਪਾ ਤਾ। ਨਾਲ ਦੀ ਨਾਲ ਮੈਂ ਗੈਸ ਗੂਸ ਨੂੰ ਪੋਚ ਪਾਚ ਕੇ ਸਾਰਾ ਕੁਛ ਸੈੱਟ ਕਰ ਲਿਆ। ਤੁਸੀਂ ਜਿੰਨਾ ਮਰਜ਼ੀ ਨਾਲ ਨਾਲ ਗੈਸ ਪੋਚੀ ਜਾਓ, ਪਰ ਤੁਹਾਨੂੰ ਰਸੋਈ ਵਿੱਚ ਇੱਕ ਘੰਟਾ ਵੜ ਕੇ ਫਿਰ ਤੋਂ ਸਾਰਾ ਕੁਛ ਕਰਨਾ ਹੀ ਪੈਂਦਾ। ਜਿੰਨਾ ਵੀ ਸਮਾਨ ਤੁਸੀਂ ਕੰਮ ਕਰਦੇ ਸਮੇਂ ਇੱਧਰ ਉੱਧਰ ਰੱਖ ਦਿੰਦੇ ਆ, ਫਿਰ ਚੁੱਕ ਕੇ ਤੁਹਾਨੂੰ ਜਗ੍ਹਾ ਜਗ੍ਹਾ 'ਤੇ ਰੱਖਣਾ ਪੈਂਦਾ ਵਾ, ਕਿਉਂਕਿ ਰਸੋਈ ਦਾ ਰੋਜ਼ ਦਾ ਹੀ ਕੰਮ ਹੈ। ਜੇ ਤੁਸੀਂ ਨਹੀਂ ਚੁੱਕੋਗੇ ਤਾਂ ਤੁਹਾਡੇ ਰਸੋਈ ਵਿੱਚ ਪੂਰਾ ਚੰਗੀ ਤਰ੍ਹਾਂ ਖਲਾਰ ਮੱਚ ਜੂਗਾ। ਇੱਧਰ ਮੇਰੀ ਚਾਹ ਬਣ ਕੇ ਤਿਆਰ ਹੋ ਗਈ। ਮੈਨੂੰ ਜ਼ਿਆਦਾਤਰ ਸਟੀਲ ਦੇ ਕੱਪ ਗਲਾਸ 'ਚ ਚਾਹ ਪੀਣੀ ਪਸੰਦ ਹੈ। ਕਦੀ ਕਦੀ ਮੈਂ ਆਪਣੇ ਕੱਪ 'ਚ ਵੀ ਚਾਹ ਪੀਂਦੀ ਹਾਂ, ਪਰ ਜ਼ਿਆਦਾਤਰ ਟਾਈਮ ਮੈਂ ਸਟੀਲ ਦੇ ਗਲਾਸ 'ਚ ਹੀ ਚਾਹ ਪੀਂਦੀ ਹਾਂ। ਪਰੌਂਠਾ ਵੀ ਬਣ ਗਿਆ ਸੀ। ਮਲਾਈ ਜਿਹੜੀ ਮੈਂ ਕੱਢੀ ਸੀ ਉਹ ਮੈਂ ਖੱਟਾ ਲਗਾ ਕੇ ਉਹਨੂੰ ਤਵੇ 'ਤੇ ਰੱਖਤਾ, ਕਿਉਂਕਿ ਤਵਾ ਬਹੁਤ ਗਰਮ ਸੀ ਅਤੇ ਉਹਨੇ ਹਲਕੀ ਜਿਹੀ ਕੋਸੀ ਹੋ ਕੇ ਜੰਮ ਜਾਣਾ ਸੀ। ਫਿਰ ਆਪਾਂ ਦੁਪਹਿਰੇ ਨੂੰ ਰਿੜਕ ਕੇ ਮੱਖਣ ਬਣਾ ਕੇ ਘਿਓ ਬਣਾ ਲਾਂਗੇ। ਇੱਧਰ ਮੇਰਾ ਸਾਰਾ ਕੁਛ ਹੋਣ ਤੋਂ ਬਾਅਦ ਜਦੋਂ ਮੈਂ ਨਾਸ਼ਤਾ ਕਰ ਲਿਆ ਅਤੇ ਗਿਆਰਾਂ ਵਜੇ 'ਤੇ ਨਵਦੀਪ ਸਕੂਲ ਤੋਂ ਆ ਗਈ। ਮੈਂ ਹਜੇ ਰਸੋਈ ਸਾਫ਼ ਹੀ ਕਰਨ ਲੱਗੀ ਸੀ, ਕਿਉਂਕਿ ਅੱਜ ਸ਼ਨੀਵਾਰ ਹੀ ਬੱਚੇ ਸਕੂਲੋਂ ਛੇਤੀ ਹੀ ਆ ਗਏ। ਸਭ ਤੋਂ ਪਹਿਲਾਂ ਨਵਦੀਪ ਆਈ। ਨਵਦੀਪ ਨੇ ਆਉਂਦਿਆਂ ਸਾਥ ਮੈਨੂੰ ਕਿਹਾ ਕਿ ਮੰਮੀ, ਮੈਨੂੰ ਫਟਾਫਟ ਕੁਛ ਹਲਕਾ ਫੁਲਕਾ ਖਾਣ ਲਈ ਬਣਾ ਦਿਓ ਤਾਂ ਕਿ ਮੈਂ ਖਾ ਕੇ ਛੇਤੀ ਨਾਲ ਪੜ੍ਹਨ ਬਹਿ ਸਕਾਂ, ਮੇਰੇ ਮੰਡੇ ਨੂੰ ਫੇਰ ਐਗਜ਼ਾਮ ਅਤੇ ਮੈਨੂੰ ਪੜ੍ਹਨਾ ਵਾ। ਹੁਣ ਮੈਂ ਫਟਾਫਟ ਦੇ ਵਿੱਚ ਕੀ ਬਣਾਉਣਾ ਸੀ? ਹਜੇ ਤਾਂ ਗਿਆਰਾਂ ਵਜੇ ਸੀ, ਮੈਂ ਦੁਪਹਿਰ ਦੀ ਰੋਟੀ ਦੀ ਤਿਆਰੀ ਨਹੀਂ ਕੀਤੀ ਸੀ, ਬਸ ਖਾਲੀ ਸਬਜ਼ੀਆਂ ਸੁਬਜ਼ੀਆਂ ਕੱਢ ਕੇ ਇੱਧਰ ਉੱਧਰ ਰੱਖੀਆਂ ਸੀ। ਸੋਚਣ ਹੀ ਡਈ ਸੀ ਕਿ ਮੈਂ ਕੀ ਬਣਾਉਣਾ ਵਾ। ਫਿਰ ਮੈਂ ਦਵਾ ਦਵ ਕੱਢੇ ਮੈਗੀ ਦੇ ਦੋ ਪੈਕਟ ਅਤੇ ਮੈਂ ਕਿਹਾ ਚਲੋ ਸਬਜ਼ੀਆਂ ਪਾ ਕੇ ਮੈਨੂੰ ਫਟਾਫਟ ਇੱਕ ਵਧੀਆ ਜਿਹੀ ਮੈਗੀ ਬਣਾ ਕੇ ਦਿੰਦੀ ਹਾਂ, ਤਾਂ ਕਿ ਜਿਹਦੇ ਨਾਲ ਇਹਨੂੰ ਸਿਦਕ ਵੀ ਆ ਜਾਊਗਾ ਅਤੇ ਥੋੜ੍ਹਾ ਜਿਹਾ ਇਹਦਾ ਢਿੱਡ ਵੀ ਭਰ ਜਾਊਗਾ। ਖਾਲੀ ਮੈਗੀ ਦੇ ਨਾਲ ਨਹੀਂ, ਵਿੱਚ ਮੈਂ ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਸਬਜ਼ੀਆਂ ਪਾਈਆਂ। ਸਬਜ਼ੀਆਂ ਦੇ ਨਾਲ ਜਦੋਂ ਤੁਸੀਂ ਮੈਗੀ ਬਣਾਉਂਦੇ ਹੋ ਤਾਂ ਸਾਨੂੰ ਤੁਹਾਨੂੰ ਖਾਣ 'ਚ ਵੀ ਬੜੀ ਸਵਾਦ ਲੱਗਦੀ ਹੈ ਅਤੇ ਤੁਹਾਡੀ ਸਿਹਤ ਵਾਸਤੇ ਜਿਹੜੀ ਕਿ ਸਰੀਰ ਹੈਲਦੀ ਵੀ ਹੁੰਦੀ ਆ। ਸਾਰਾ ਕੁਛ ਮੈਂ ਪਾ ਕੇ ਇੱਧਰ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਮੈਂ ਤੇਲ ਇੱਕ ਚਮਚ ਜਿਹੜਾ ਸਾੜ ਲਿਆ। ਉਸ ਤੋਂ ਬਾਅਦ ਸਾਰੇ ਮਸਾਲੇ ਆਪਾਂ ਸਾਰਾ ਕੁਛ ਵਿੱਚ ਪਾ ਕੇ ਭੁੰਨ ਲਿਆ ਸੀ। ਮੈਗੀ ਨੂੰ ਵੀ ਮੈਂ ਅਲੱਗ ਪਲੇਟ ਦੇ ਵਿੱਚ ਕੱਢ ਲਿਆ। ਹਜੇ ਮੈਂ ਸੋਚਿਆ ਹੀ ਸੀ ਕਿ ਮੈਂ ਅੱਜ ਕੀ ਬਣਾਉਣਾ ਵਾ, ਤਦ ਤੱਕ ਨੂੰ ਨਵਦੀਪ ਨੇ ਤੇ ਕਹਿ ਤਾ ਕਿ ਮੰਮੀ, ਤੁਸੀਂ ਮੈਗੀ ਬਣਾ ਦਿਓ। ਫਿਰ ਮੇਰੀ ਜਿਹੜਾ ਨਾ ਇੱਕ ਮਨ 'ਚ ਆਇਆ ਕਿ ਦੁਪਹਿਰ ਵਾਸਤੇ ਸਬਜ਼ੀ ਵੀ ਹੈਗੀ ਆ ਅਤੇ ਦੁਪਹਿਰੇ ਅੱਜ ਕੁਛ ਨਹੀਂ ਬਣਾਉਣਾ, ਅੱਜ ਇਸੇ ਹੀ ਸਬਜ਼ੀ ਨਾਲ ਚਲਾ ਲੈਣਾ ਵਾ। ਇੱਧਰ ਨਵਦੀਪ ਦਾ ਹੋ ਗਿਆ। ਫਿਰ ਵੰਸ਼ ਸਕੂਲੋਂ ਆ ਗਿਆ। ਵੰਸ਼ ਨੇ ਵੀ ਦੇਖਿਆ ਕਿ ਮੈਂ ਮੈਗੀ ਬਣਾਉਣ ਡਈ ਹਾਂ। ਵੰਸ਼ ਨੇ ਕਿਹਾ, ਮੰਮੀ, ਥੋੜ੍ਹੀ ਜਿਹੀ ਮੈਗੀ ਵਿੱਚੋਂ ਮੈਨੂੰ ਵੀ ਦਿਓ। ਮੈਂ ਕਿਹਾ ਠੀਕ ਆ, ਕਿਉਂਕਿ ਘਰ ਵਿੱਚ ਖਾਲੀ ਦੋ ਹੀ ਪੈਕਟ ਸੀ, ਉਸ ਤੋਂ ਵੱਧ ਨਹੀਂ ਸੀ। ਉਹਨਾਂ ਨੂੰ ਹੀ ਮੈਂ ਦੋਵਾਂ ਜਣਿਆਂ ਨੂੰ ਸ਼ੇਅਰ ਕਰਕੇ ਦੇ ਤੀ।
ਫਿਰ ਮੈਂ ਪਹਿਲਾਂ ਤਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਕੇ, ਤੇਲ ਭੁੰਨ ਕੇ ਵਿੱਚ ਸਾਰਾ ਕੁਛ ਭੁੰਨਿਆ, ਮਟਰ ਪਾਏ, ਵਿੱਚ ਗਾਜਰ ਪਾਈ, ਬੀਨਸ ਪਾਈ, ਫਿਰ ਥੋੜ੍ਹੀ ਜਿਹੀ ਵਿੱਚ ਸ਼ਿਮਲਾ ਮਿਰਚ ਪਾਈ, ਇੱਕ ਮਿਰਚ ਪਾਈ, ਪਿਆਜ਼ ਕੱਟਿਆ, ਟਮਾਟਰ ਪੁੱਛਿਆ ਨਵਦੀਪ ਨੂੰ, ਕਹਿੰਦੀ ਕਿ ਨਾ ਪਾਓ ਟਮਾਟਰ, ਰਹਿਣ ਦਿਓ। ਮੈਂ ਕਿਹਾ ਚਲੋ ਬਈ ਠੀਕ ਹੈ। ਇੱਧਰ ਕੱਲ੍ਹ ਦੀ ਸਬਜ਼ੀ ਪਈ, ਉਹਨੂੰ ਮੈਂ ਕਰ ਲਿਆ ਚੰਗੀ ਤਰ੍ਹਾਂ ਗਰਮ, ਇੱਕ ਉਬਾਲਾ ਦਵਾਇਆ। ਥੋੜ੍ਹਾ ਜਿਹਾ ਵਿੱਚ ਮੈਂ ਪਾਣੀ ਪਾ ਲੈਂਦੀ। ਸਬਜ਼ੀ ਨੂੰ ਕਦੀ ਵੀ ਤੁਸੀਂ ਉਬਾਲਾ ਦਵਾਓ ਨਾ ਅਤੇ ਪਾਣੀ ਪਾ ਲਓ, ਫਿਰ ਸਬਜ਼ੀ ਖਰਾਬ ਵੀ ਨਹੀਂ ਹੁੰਦੀ। ਸਿਆਲ ਦੇ ਟਾਈਮ ਦੇ ਵਿੱਚ ਸਬਜ਼ੀ ਮੈਂ ਹਮੇਸ਼ਾ ਬਾਹਰ ਹੀ ਰੱਖਦੀ ਹਾਂ, ਕਦੀ ਵੀ ਫਰਿੱਜ ਵਿੱਚ ਨਹੀਂ ਰੱਖੀ ਆ। ਜ਼ਿਆਦਾ ਮੈਨੂੰ ਜਿਹੜੀ ਫ ਮਤਲਬ ਜਿਹੜੀ ਦੋਵੇਂ ਟਾਈਮ ਚੀਜ਼ ਵਰਤਣੀ, ਉਹਨੂੰ ਫਰਿੱਜ ਵਿੱਚ ਬਾਰ ਬਾਰ ਰੱਖਣਾ, ਕੱਢਣਾ, ਫਿਰ ਗਰਮ ਕਰਨਾ, ਉਹ ਮੈਨੂੰ ਨਹੀਂ ਪਸੰਦ ਆ। ਬਸ ਮੈਨੂੰ ਇੰਨਾ ਪਤਾ ਵਾ ਕਿ ਮੈਂ ਇਹਨੂੰ ਵਰਤਣਾ ਵਾ ਅਤੇ ਇਹਨੂੰ ਮੈਂ ਉਬਾਲਾ ਦਵਾਉਣਾ ਅਤੇ ਬਾਹਰ ਹੀ ਰੱਖਣਾ ਵਾ, ਭਾਵੇਂ ਉਹ ਰਾਤ ਬਣੀ ਹੋਵੇ, ਭਾਵੇਂ ਸਵੇਰੇ ਬਣੀ ਹੋਵੇ। ਸਾਰਾ ਕੁਛ ਭੁੱਜਣ ਦੇ ਬਾਅਦ ਨਾਲ ਦੀ ਨਾਲ ਮੈਂ ਜਿਹੜੇ ਥੋੜ੍ਹੇ ਜਿਹੇ ਕੱਪੜੇ ਵੀ ਧੋਤੇ। ਇੱਧਰ ਮੈਂ ਰਸੋਈ ਦੇ ਵਿੱਚ ਵੀ ਹੱਥ ਮਾਰਨ ਦੀ ਸੀ, ਉੱਧਰ ਮੈਂ ਜਾ ਕੇ ਕੱਪੜੇ ਵੀ ਵੇਖਣ ਦੀ, ਕਿਉਂਕਿ ਮੈਂ ਸੋਚਿਆ ਇਹ ਵੀ ਕੰਮ ਨਾਲ ਨਾਲ ਖਤਮ ਹੋ ਜੇ। ਜਦੋਂ ਵੰਸ਼ ਅਤੇ ਨਵਦੀਪ ਆ ਗਏ, ਫਿਰ ਤੋਂ ਮੈਂ ਸਰਫ ਪਾਈ, ਫਿਰ ਤੋਂ ਉਹਨਾਂ ਦੇ ਮੈਂ ਸਕੂਲ ਦੇ ਡਰੈਸ ਪਾਏ ਵੀ ਚਲੋ ਕੱਲ੍ਹ ਮੇਰਾ ਸੰਡੇ ਦਾ ਕੰਮ ਜਿਹੜਾ ਥੋੜ੍ਹਾ ਘੱਟ ਹੋ ਜਾਊਗਾ। ਘਰ ਦੇ ਵਿੱਚ ਤੁਸੀਂ ਕਿੰਨੀ ਸੋਚ ਸਮਝ ਕੇ ਕੰਮ ਕਰਦੇ ਆ ਨਾ ਕਿ ਅੱਜ ਆਹ ਕੰਮ ਕਰ ਲਈਏ, ਕੱਲ੍ਹ ਨੂੰ ਆਪਾਂ ਨੂੰ ਆਹ ਕੰਮ ਨਹੀਂ ਕਰਨਾ ਪਊਗਾ। ਕੱਲ੍ਹ ਦਾ ਜਿਹੜਾ ਕੰਮ ਤੁਸੀਂ ਅੱਜ ਹੀ ਕਰ ਲੈਂਦੇ ਆ, ਕਿਉਂਕਿ ਤੁਹਾਨੂੰ ਪਤਾ ਨਹੀਂ ਕਿ ਤੁਹਾਡੇ ਅਗਲੇ ਦਿਨ ਤੁਹਾਡਾ ਕਿਹੜਾ ਨਵਾਂ ਕੰਮ ਤੁਹਾਡੇ ਨਿਕਲ ਕੇ ਸਾਹਮਣੇ ਆ ਜਾਵੇ ਕਿ ਜਿਹੜਾ ਤੁਹਾਨੂੰ ਅਚਾਨਕ ਕਰਨਾ ਪਵੇ। ਸਾਡੇ ਔਰਤਾਂ ਦੇ ਵੀ ਸਾਰੇ ਕੰਮ ਇੱਦਾਂ ਹੀ ਹੁੰਦੇ ਆ। ਸਾਨੂੰ ਕਦੇ ਕਦੇ ਖੁਦ ਹੀ ਨਹੀਂ ਪਤਾ ਹੁੰਦਾ ਕਿ ਅਸੀਂ ਕਿਹੜਾ ਅਚਾਨਕ ਕੰਮ ਕੋਈ ਕਰਨ ਲਈ ਬਾਹਰ ਸਾਨੂੰ ਜਾਣਾ ਪਵੇ, ਅਤੇ ਜੇ ਸਾਡੇ ਕੰਮ ਪਹਿਲਾਂ ਤੋਂ ਹੀ ਇੱਕ ਦਿਨ ਹੋਏ ਹੋਵੇ ਤਾਂ ਸਾਨੂੰ ਜਾਣ ਵਿੱਚ ਕੋਈ ਔਖਿਆਈ ਵੀ ਨਹੀਂ ਹੁੰਦੀ ਆ। ਇੱਧਰ ਸਾਰਾ ਕੁਛ ਮੈਂ ਕੱਟਤਾ। ਪਹਿਲਾਂ ਮੈਂ ਇਹਦੇ ਸਿਰ ਦੇ ਵਿੱਚ ਲਗਾਇਆ ਸੀ ਪੈਕ। ਪੈਕ ਲਗਾ ਕੇ ਮੈਂ ਜਿਹੜਾ ਪੈਕ ਲਗਾਇਆ, ਉਹਦੇ ਲਈ ਮੈਂ ਸਿਰ ਨਹਾਤਾ। ਪਹਿਲਾਂ ਇੱਕ ਵਾਰੀ ਸਵੇਰੇ ਸਿਰ ਨਹਾਤਾ, ਫਿਰ ਇੱਕ ਵਾਰੀ ਫਿਰ ਤੋਂ ਦੁਬਾਰਾ ਸਿਰ ਨਹਾਤਾ। ਦੋ ਵਾਰੀ ਮੈਂ ਸਿਰ ਹੀ ਅੱਜ ਨਹਾ ਲਿਆ। ਸੋ ਠੰਡ ਦਾ ਟਾਈਮ ਆ, ਦੋ ਵਾਰੀ ਸਿਰ ਨਹਾਉਣਾ ਵੀ ਜਿਹੜਾ ਵਾ ਤੁਹਾਡਾ ਮਾਇਨੇ ਰੱਖਦਾ ਵਾ, ਪਰ ਕਦੀ ਕਦੀ ਤੁਹਾਨੂੰ ਨਹਾਉਣਾ ਪੈਂਦਾ ਵਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਅੱਜ ਸ਼ਾਮ ਨੂੰ ਆ ਕਿਤੇ ਪਾਰਟੀ ਅਤੇ ਉਹ ਪਹਿਲਾਂ ਮੈਂ ਸਿਰ ਨਾ ਧੋ ਲਵਾਂ ਤਾਂ ਕਿ ਵਾਲ ਜਿਹੜੇ ਸੋਹਣੇ ਜਿਹੇ ਸਿਲਕੀ ਹੋ ਜਾਣ। ਇੱਧਰ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਸੀ, ਫਿਰ ਮੈਂ ਵਿੱਚ ਪਾਣੀ ਪਾਤਾ, ਵਿੱਚੇ ਪਾਤੀ ਮੈਗੀ, ਵਿੱਚੇ ਮੈਂ ਥੋੜ੍ਹੀ ਜਿਹੀ ਸੌਸ ਪਾਈ, ਸੋਇਆ ਸੌਸ ਪਾਈ, ਫਿਰ ਵਿਨੇਗਰ ਪਾਇਆ, ਥੋੜ੍ਹੀ ਜਿਹੀ ਦੂਸਰੀ ਸੌਸ ਪਾਈ। ਸੋ ਮੈਗੀ ਬਣ ਕੇ ਬੜੀ ਹੀ ਵਧੀਆ ਤਿਆਰ ਹੋਈ। ਇਸ ਤਰ੍ਹਾਂ ਮੈਗੀ ਜੇ ਬਣਾਓ ਤਾਂ ਖਾਣ ਵਿੱਚ ਪਸੰਦ ਵੀ ਬੱਚੇ ਕਰਦੇ ਆ ਅਤੇ ਸਬਜ਼ੀ ਸਬਜ਼ੀ ਦੀ ਵੀ ਸੰਤੁਸ਼ਟੀ ਆ ਜਾਂਦੀ ਕਿ ਜਿਸ ਤਰ੍ਹਾਂ ਤੁਸੀਂ ਸਬਜ਼ੀ ਨਾਲ ਰੋਟੀ ਖਾਧੀ ਹੋਵੇ, ਅਤੇ ਨਾਲੇ ਬੱਚਿਆਂ ਨੂੰ ਵੀ ਮੈਗੀ ਜਿਹੜੀ ਜ਼ਿਆਦਾ ਖਰਾਬ ਵੀ ਨਹੀਂ ਕਰਦੀ, ਕਿਉਂਕਿ ਇਹ 'ਚ ਸਬਜ਼ੀਆਂ ਪਾਈਆਂ ਅਤੇ ਹੈਲਦੀ ਮੈਗੀ ਬਣ ਜਾਂਦੀ ਹੈ। ਇੱਧਰ ਪਾਣੀ ਪਾਤਾ, ਪਾਣੀ ਨੂੰ ਜਦੋਂ ਚੰਗਾ ਉਬਾਲਾ ਆ ਗਿਆ, ਫਿਰ ਮੈਂ ਚੁੱਕ ਕੇ ਵਿੱਚ ਸਾਰੀ ਮੈਗੀ ਵਿੱਚੇ ਪਾ ਕੇ ਅਤੇ ਉਹਨਾਂ ਨੂੰ ਢੱਕਤਾ ਤਾਂ ਕਿ ਚੰਗੀ ਤਰ੍ਹਾਂ ਉਬਾਲਾ ਆ ਸਕੇ।
ਚਲੋ ਭਈ ਮੈਗੀ ਤਾਂ ਬਣ ਕੇ ਹੋ ਗਈ ਤਿਆਰ, ਖਾਣ ਵਾਲੇ ਵੀ ਤਿਆਰ ਸੀ। ਫਿਰ ਨਵਦੀਪ ਨੇ ਵੀ ਨਹਾ ਲਿਆ, ਨਹਾ ਕੇ ਨਵਦੀਪ ਨੇ ਅਤੇ ਵੰਸ਼ ਨੇ ਵੀ ਨਹਾ ਲਿਆ। ਫਿਰ ਮੈਂ ਉਹਨਾਂ ਦੇ ਕੱਪੜੇ ਮਸ਼ੀਨ ਦੇ ਵਿੱਚ ਪਾਏ, ਮਸ਼ੀਨ 'ਚ ਕੱਪੜੇ ਪਾ ਕੇ ਉਹਨਾਂ ਨੂੰ ਘੁਮਾਇਆ ਚੰਗੀ ਤਰ੍ਹਾਂ। ਇੱਧਰ ਵੰਸ਼ ਦਾ ਜਿਹੜਾ ਬੈਗ ਖਰਾਬ ਹੋ ਗਿਆ ਸੀ, ਸਕੂਲੇ ਲੈ ਕੇ ਗਿਆ ਸੀ ਅਤੇ ਵਿੱਚ ਉਹਨੇ ਕੇਲੇ ਖੜ੍ਹੇ ਸੀ ਅਤੇ ਸਾਰੇ ਫਿਸ ਗਏ। ਬੈਗ ਨੂੰ ਕੀਤਾ ਖਾਲੀ ਧੋਣ ਵਾਸਤੇ, ਉਹ ਵੀ ਇੱਕ ਵੱਡਾ ਕੰਮ ਹੋ ਗਿਆ। ਚਲੋ ਵੀ ਉਹਨੂੰ ਵੀ ਧੋਣਾ ਵਾ, ਧੋ ਕੇ ਆਪਾਂ ਸੁਕਾਉਣਾ ਵਾ। ਜਦੋਂ ਮੈਗੀ ਬਣ ਗਈ, ਮੈਗੀ ਦਾ ਮਸਾਲਾ ਵਿੱਚ ਸੁੱਟਿਆ। ਚਲੋ ਜੀ, ਥੋੜ੍ਹਾ ਜਿਹਾ ਉਹਨੂੰ ਹੋਰ ਇੱਕ ਉਬਾਲਾ ਦਵਾਇਆ ਅਤੇ ਮੈਗੀ ਬਣ ਕੇ ਹੋ ਗਈ ਤਿਆਰ। ਫਿਰ ਮੈਂ ਉਹਨੂੰ ਪਾ ਤਾ ਕੌਲੇ ਦੇ ਵਿੱਚ। ਮੈਗੀ ਖਾ ਕੇ ਨਵਦੀਪ ਨੂੰ ਬੜਾ ਚੰਗਾ ਲੱਗਾ ਕਿਉਂਕਿ ਮੈਗੀ ਬਣੀ ਹੀ ਬੜੀ ਸਵਾਦ ਸੀ। ਜਿੰਨੀ ਵੇਖਣ 'ਚ ਸਵਾਦ ਲੱਗਣ ਦੀ, ਉਨੀ ਹੀ ਉਹ ਖਾਣ 'ਚ ਸਵਾਦ ਲੱਗਣ ਡਈ ਸੀ। ਉਸ ਤੋਂ ਬਾਅਦ ਮੈਂ ਕੀਤੀ ਦੁਪਹਿਰ ਦੀ ਤਿਆਰੀ। ਦੁਪਹਿਰ ਦੀ ਤਿਆਰੀ ਕੀ ਕੀਤੀ, ਸਬਜ਼ੀ ਬਣੀ ਹੋਈ ਸੀ, ਨਾਲ ਬਣਾ ਲਿਆ ਆਪਾਂ ਫੁਲਕੇ, ਨਾਲ ਲੈ ਲਿਆ ਥੋੜ੍ਹਾ ਜਿਹਾ ਦਹੀਂ ਅਤੇ ਚਲੋ ਵੀ ਦੁਪਹਿਰ ਦੀ ਰੋਟੀ ਬਣ ਗਈ। ਮੈਨੂੰ ਪਤਾ ਸੀ ਕਿ ਸ਼ਾਮ ਨੂੰ ਅੱਜ ਮੈਂ ਪਾਰਟੀ 'ਚ ਜਾਣਾ ਵਾ ਅਤੇ ਸ਼ਾਮ ਨੂੰ ਆਪਾਂ ਕੋਈ ਸਬਜ਼ੀ ਨਹੀਂ ਬਣਾਉਣੀ, ਇਸੇ ਲਈ ਮੈਂ ਦੁਪਹਿਰੇ ਫਿਰ ਸਬਜ਼ੀ ਨਹੀਂ ਬਣਾਈ। ਫਿਰ ਬੱਚਿਆਂ ਨੇ, ਮੈਂ ਪਾਰਟੀ ਚਲੀ ਗਈ, ਬੱਚਿਆਂ ਨੇ ਕਰ ਲਿਆ ਪੀਜ਼ਾ ਔਡਰ। ਪਹਿਲਾਂ ਬਣਾਈ ਕੌਫੀ, ਫਿਰ ਖਾਧਾ ਉਹਨਾਂ ਨੇ ਪੀਜ਼ਾ। ਉਸ ਤੋਂ ਬਾਅਦ ਮੈਂ ਪਾਰਟੀ ਤੋਂ ਵਾਪਸ ਆ ਗਈ ਅਤੇ ਬੱਚੇ ਵੀ ਖੁਸ਼, ਮੈਂ ਵੀ ਖੁਸ਼। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਨੂੰ ਸਭ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ।